ਮੇਰਾ ਨਾਂ ਕਵਲਜੀਤ ਸਿੰਘ ਹੈ ਜੀ। ਅਸੀਂ ਪਿੰਡ ਪਨਵਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਦੇ ਰਹਿਣ ਵਾਲੇ ਹਾਂ। ਅਸੀਂ ਨਾਗਰਿਕ ਇਸ ਟਾਈਮ ਅਸੀਂ ਸਪੇਨ, 25 ਸਾਲ ਤੋਂ ਸਪੇਨ ਰਹਿੰਦੇ। ਮੈਂ ਤੇ ਮੇਰੀ ਵਾਈਫ ਆਪਣੇ ਬੱਚਿਆਂ ਦੇ ਨਾਲ ਅਸੀਂ ਇੱਥੇ ਵਾਪਸ ਪੰਜਾਬ ਸੈਟਲ ਹੋਣ ਲਈ, ਆਪਣਾ ਬਿਜ਼ਨਸ ਸੈਟਅਪ ਕਰਨ ਲਈ ਆਏ। ਤੇ ਕੱਲ੍ਹ 2 ਦਿਨ ਪਹਿਲਾਂ ਅਸੀਂ ਇੱਥੋਂ ਘੁੰਮਣ ਵਾਸਤੇ ਜਿਹੜਾ ਵਾ ਉਹ ਡਲਹੌਜ਼ੀ ਗਏ ਸੀ ਤੇ ਸਾਨੂੰ ਉਹਨਾਂ ਬੰਦਿਆਂ ਨੇ ਮੇਬੀ ਘੱਟੋ ਘੱਟ 100 ਤੋਂ ਪਲੱਸ ਬੰਦਾ ਇਕੱਠਾ ਹੋ ਕੇ ਜਿਹੜਾ ਵਾ ਉਹ ਖਜਾਰ ਜਗ੍ਹਾ ਜਿਹੜੀ ਇੱਕਦਮ ਅਟੈਕ ਕਰਤਾ ਸਾਡੇ ਤੇ। ਤੇ ਸਾਨੂੰ ਨਾ ਉਹਨਾਂ ਨੇ ਕੋਈ ਸਵਾਲ ਪੁੱਛਿਆ, ਨਾ ਕੋਈ ਗੱਲ ਕੀਤੀ ਹੈ। ਸਿਰਫ ਪੰਜਾਬੀ ਹੋਣ ਦੀ ਵਜ੍ਹਾ ਕਰਕੇ ਜਾਂ ਕੋਈ ਇਹੋ ਜਿਹੀ ਕੋਈ ਗੱਲ ਹੋਈ ਉਹਨਾਂ ਦੀ ਕਿਸੇ ਨਾਲ, ਤੇ ਸਾਨੂੰ ਉਹਨਾਂ ਨੇ ਬਹੁਤ ਜਿਹੜਾ ਵਾ ਉਹ ਮਾਰਿਆ ਵਾ ਸਿਰ ਵਿੱਚ ਮੇਰੇ। ਆਹ 2-3 ਦਿਨ ਮੈਂ ਕੋਮਾ 'ਚ ਰਿਹਾ ਵਾਂ ਤੇ ਅੱਜ ਜਿਹੜਾ ਵਾ ਮੈਂ ਬਾਂਹ ਮੇਰੀ ਟੁੱਟੀ ਨਾਲ। ਤੇ ਮੇਰੀ ਵਾਈਫ ਨੇ ਵੀਡੀਓਜ਼ ਬਣਾਈਆਂ ਸੀ, ਉਹਨਾਂ ਨੇ ਪੁਲਿਸ ਨੇ ਉਹ ਵੀਡੀਓ ਜਿਹੜੀਆਂ ਸੀ ਉਹ ਡਿਲੀਟ ਕਰ ਦਿੱਤੀਆਂ। ਉਹ ਪੁਲਿਸ ਦੀ ਸੁਣਦੇ ਹੀ ਨਹੀਂ, ਇੰਨਾ ਹਜੂਮ ਹੀ ਇੰਨਾ ਜ਼ਿਆਦਾ। ਸਿਰਫ ਇਸ ਕਰਕੇ ਹੋਈ ਕਿ ਉਹ ਅਸੀਂ ਉੱਥੇ ਪਾਰਕਿੰਗ ਲਾਈ ਗੱਡੀ ਤੇ ਸਿਰਫ ਇੱਕ ਉੱਥੇ ਇੱਕ ਕੋਈ ਉਹਨਾਂ ਦਾ ਪ੍ਰਧਾਨ ਸੀ ਤੇ ਉਹ ਕਿ ਮੇਰੇ ਬ੍ਰਦਰ ਨੂੰ ਕਹਿ ਰਿਹਾ ਕਿ ਤੇਰੇ ਚਪੇੜਾਂ ਮਾਰਾਂਗਾ। ਤੇ ਮੈਂ ਉਹਨੂੰ ਇਹ ਨਹੀਂ ਗੱਲ ਕਹੀ ਚਪੇੜ ਕਿਉਂ ਮਾਰਾਂਗਾ, ਕਿਉਂ ਬਈ ਚਪੇੜ ਕਿਉਂ ਮਾਰੇਂਗਾ ਤੂੰ, ਮਤਲਬ ਗਲਤ ਕਿਉਂ ਬੋਲਦਾ ਵਾ, ਇੱਦਾਂ ਬੋਲਣਾ ਨਹੀਂ ਚਾਹੀਦਾ। ਤੇ ਉਸ ਬੰਦੇ ਨੇ 1 ਮਿੰਟ ਤੋਂ ਪਹਿਲਾਂ ਫੋਨ ਕਰਕੇ 100 ਤੋਂ ਵੱਧ ਬੰਦਾ ਇਕੱਠਾ ਕਰ ਲਿਆ। ਤੇ ਉਹ ਸਿਰਫ ਕੋਈ ਗੱਲ ਸੁਣਨੀ ਨਹੀਂ ਚਾਹੁੰਦੇ ਜੀ। ਤੇ ਇੰਨਾ ਕੁ ਅਟੈਕ ਕੀਤਾ ਸਾਡੇ ਤੇ ਕਿ ਪਤਾ ਨਹੀਂ, ਲੋਕੀ ਪਹਿਲਾਂ ਵੀ ਦੱਸ ਰਹੇ ਨੇ ਕਿ ਪੰਜਾਬੀਆਂ ਨੂੰ ਤਕਰੀਬਨ ਉੱਥੇ ਜ਼ਿਆਦਾ ਅਟੈਕ ਕਰ ਰਹੇ ਨੇ ਲੋਕ। ਤੇ ਮੈਂ ਵੀ ਇਹੀ ਗੱਲ ਕਹਿਣਾ ਕਿ ਕੋਈ ਪੰਜਾਬੀ ਵੀਰ ਉਹ ਜਾਵੇ ਨਾ ਉੱਧਰ ਨੂੰ, ਜਿਹੜਾ ਵਾ ਹਿਮਾਚਲ 'ਚ ਨਾ ਜਾਣ, ਕਿਉਂਕਿ ਹਿਮਾਚਲ 'ਚ ਲੋਕਾਂ ਦਾ ਜਿਹੜਾ ਵਾ ਆਪਣੇ ਪੰਜਾਬੀ ਲੋਕਾਂ ਨੂੰ ਜਿਹੜਾ ਵਾ ਉਹ ਕੁੱਟਮਾਰ ਕਰ ਰਹੇ ਸਭ ਇਕੱਠੇ ਹੋ ਕੇ। ਬਿਲਕੁਲ ਜੀ ਨਹੀਂ ਜੀ, ਕੋਈ ਸਾਡੇ ਕੋਲ ਕੋਈ ਹਥਿਆਰ ਨਹੀਂ, ਨਾ ਅਸੀਂ ਕਿਸੇ ਨਾਲ ਗਲਤ ਲੈਂਗੁਏਜ ਯੂਜ਼ ਕੀਤੀ ਹੈ, ਨਾ ਅਸੀਂ ਤਾਂ ਆਪਣੇ ਪਰਿਵਾਰ ਦੇ ਨਾਲ ਗਏ ਹਾਂ ਤੇ ਇੱਥੇ ਰਹਿਣ ਲਈ ਪੱਕੇ ਤੌਰ ਦੇ ਉੱਤੇ ਜੋ ਸਾਡੀ ਸਰਕਾਰ ਰੌਲਾ ਪਾ ਰਹੀ ਕਿ ਪੰਜਾਬ ਦੇ ਵਿੱਚ ਬਿਜ਼ਨਸ ਸਟਾਰਟ ਕਰੋ, ਤੇ ਅਸੀਂ ਤਾਂ ਸਾਰਾ ਕੁਝ ਉੱਥੋਂ ਛੱਡ ਛਡਾ ਕੇ ਆਪਣੇ ਪੰਜਾਬ ਦੇ ਵਿੱਚ। ਜੀ ਸਾਨੂੰ ਤੇ ਹੁਣ ਇਹ ਬਾਰੇ ਸੋਚਣਾ ਪਊਗਾ ਕਿ ਅਸੀਂ ਜ਼ਿੰਦਗੀ ਦੇ ਵਿੱਚ ਏਡੀ ਵਧੀਆ ਸੇਫ ਲਾਈਫ ਜੀਂਦੇ ਆਏ ਹਾਂ ਤੇ ਇੱਥੇ ਆਉਂਦਿਆਂ ਸਾਰ ਹੀ ਇਹ ਕੰਮ ਹੋਣੇ ਸ਼ੁਰੂ ਹੋ ਗਏ ਆ, ਤੇ ਜਿੱਥੇ ਤੁਸੀਂ ਆਪ ਹੀ ਸੇਫ ਨਹੀਂ ਜੇ, ਉੱਥੇ ਤੁਸੀਂ ਬਿਜ਼ਨਸ ਕੀ ਕਰੋਗੇ? ਮੰਗ ਸਾਡੀ ਮੰਗ ਨਾ ਕਿਸੇ ਨੂੰ ਅਸੀਂ ਕਿਸੇ ਨਾਲ ਲੜਨਾ ਚਾਹੁੰਦੇ ਹਾਂ, ਨਾ ਹੀ ਕਿਸੇ ਨੂੰ ਅਸੀਂ ਅਸੀਂ ਇਹੀ ਕਹਿੰਦੇ ਹਾਂ ਕਿ ਪਲੀਜ਼ ਜਿਹੜੇ ਸਾਡੀ ਮੰਗ ਤੇ ਇਹ ਆ ਕਿ ਅਸੀਂ ਤੇ ਇੱਥੇ ਆਪਣਾ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਹਾਂ। ਆਨਲਾਈਨ ਬਿਜ਼ਨਸ ਕਰਦਿਆਂ ਨੂੰ ਸਾਨੂੰ ਕਾਫੀ ਸਾਲ ਹੋ ਗਏ ਆ, ਜੋ ਕਿ ਸਾਡੇ ਕੋਲ ਇੱਕ ਆਪਸ਼ਨ ਆ, ਜਿਹੜੀ ਅਪਰਚੂਨਿਟੀ ਅਸੀਂ ਆਪਣੀ ਪੰਜਾਬੀ ਕਮਿਊਨਿਟੀ ਨੂੰ ਦੇਣੀ ਚਾਹੁੰਦੇ ਹਾਂ ਕਿ ਵਾਕਿਆ ਹੀ ਸਾਡੇ ਪੰਜਾਬੀ ਜਿਹੜੇ ਆ, ਹੋ ਸਕਦਾ ਵਾ ਇੰਟਰਨੈਟ ਦਾ ਵਾਕਿਆ ਹੀ ਬੈਨੀਫਿਟ ਲੈ ਕੇ ਤੇ ਇਹ ਤੋਂ ਵਧੀਆ ਇਨਕਮ ਜਿਹੜੀ ਜਨਰੇਟ ਕਰ ਲੈਣ, ਜੋ ਕਿ ਅਸੀਂ ਕਰ ਰਹੇ ਹਾਂ, ਜਿਹਨੇ ਸਾਨੂੰ ਫਾਈਨੈਂਸ਼ੀਅਲੀ ਤੌਰ 'ਤੇ ਫਰੀ ਕੀਤਾ ਕਿ ਅਸੀਂ ਅੱਜ ਵੀ ਇੱਥੇ ਬੈਠੇ ਹਾਂ ਅਤੇ ਸਾਨੂੰ ਇਨਕਮ ਆ ਰਹੀ ਆ, ਕਿਉਂਕਿ ਇਹਦਾ ਇੱਕ ਇੰਟਰਨੈਟ ਇਹੋ ਜਿਹੀ ਚੀਜ਼ ਆ ਜਿਹੜੀ ਕਿ ਇਹਦਾ ਕੋਈ ਬਾਰਡਰ ਨਹੀਂ ਹੈਗਾ। ਇਹ ਜਿੱਥੇ ਮਰਜ਼ੀ ਤੁਸੀਂ ਬੈਠੇ ਹੋ, ਤੁਹਾਨੂੰ ਇਹਦਾ ਇੱਕ ਬਹੁਤ ਵਧੀਆ ਇਨਕਮ ਦਾ ਸੋਰਸ। ਨਾ ਜੀ ਨਾ, ਪੁਲਿਸ ਵਾਲੇ, ਇੱਕ ਪੁਲਿਸ ਵਾਲਾ ਹੀ ਜਿਹੜਾ ਮੁੰਡਾ ਸਾਨੂੰ ਹੋਸਪਿਟਲ ਲੈ ਕੇ ਗਿਆ, ਉਹ ਉਲਟਾ ਸਾਨੂੰ ਹੀ ਉਹ ਦਬਕੇ ਮਾਰਦੇ ਰਹੇ ਨੇ ਅਤੇ ਅਸੀਂ ਪਿੱਛੇ ਪਿੱਛੇ ਸਾਨੂੰ ਕਰਦੇ ਰਹੇ ਨੇ, ਪਰ ਇੰਨਾ ਬੰਦਾ ਹੀ ਉਹ ਪੁਲਿਸ ਵਾਲਿਆਂ ਦੀ ਵੀ ਨਹੀਂ ਕੋਈ ਸੁਣਦੇ ਨਹੀਂ ਉਹ। ਜਦੋਂ ਅਸੀਂ ਪੁਲਿਸ ਥਾਣੇ ਗਏ ਆ ਨਾ, ਉਹਨਾਂ ਨੇ ਉਹ ਵੀਡੀਓ ਜਿਹੜੀਆਂ ਨੇ ਉਹ, ਕਿਉਂਕਿ ਮੇਰੀ ਵਾਈਫ ਸਪਾਨਿਸ਼ ਹੈ, ਅਤੇ ਉਹਨਾਂ ਨੇ ਇਸ ਗੱਲ ਤੋਂ ਡਰਦਿਆਂ ਜਾਂ ਉਹ ਜਿਹੜੀਆਂ ਵੀਡੀਓ ਸਾਰੀਆਂ ਡਿਲੀਟ ਕਰ ਦਿੱਤੀਆਂ ਨੇ। ਬਿਲਕੁਲ ਬਿਲਕੁਲ ਉਹਨਾਂ ਨਾਲ ਹੀ ਮਿਸਬਿਹੇਵ ਕਰਨ ਦੀ ਕੋਸ਼ਿਸ਼ ਕਰਦੇ ਸੀ ਨਾ ਉਹ, ਅਤੇ ਤਾਂ ਹੀ ਜ਼ਿਆਦਾ ਮਸਲਾ ਰੌਲਾ ਅਸੀਂ ਅੱਗੋਂ ਹੱਥ ਹੱਥ ਜਦੋਂ ਉਹਨਾਂ ਰੋਕਣ ਦੀ ਕੋਸ਼ਿਸ਼ ਕੀਤੀ।
ਸਪਾਨਿਸ਼ ਲੋਕ ਬਹੁਤ ਨੇ, ਸੋਚ ਕਰਕੇ ਅਸੀਂ ਵਾਪਸ ਪੰਜਾਬ ਆਏ ਹਾਂ, ਕਿਉਂਕਿ ਅਸੀਂ ਇੱਕ ਆਨਲਾਈਨ ਬਿਜ਼ਨਸ ਬਣਾਉਣ ਦੇ ਆ, ਬਹੁਤ ਵਧੀਆ ਅਸੀਂ ਅਰਨਿੰਗ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਇਹ ਚੀਜ਼ ਜਿਹੜੀ ਆ, ਕਿਉਂਕਿ ਇੰਟਰਨੈਟ ਤੇ ਹਰ ਫੀਲਡ 'ਚ ਹੈ, ਇਹਦਾ ਕੋਈ ਬਾਰਡਰ ਨਹੀਂ ਹੈ।
ਦੇਖੋ, ਇਹ ਘੁੰਮਣ ਫਿਰਨ ਗਏ ਸੀ ਖਜ਼ਾਰ ਡਲਹੌਜ਼ੀ ਤੋਂ ਔਰ ਉੱਥੇ ਜਾ ਕੇ ਇਹਨਾਂ ਦੇ ਉੱਤੇ ਇੱਕਦਮ ਹੀ, ਜੋ ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਹਜੂਮ ਨੇ ਹਮਲਾ ਕਰਤਾ। ਇਹ ਫੈਮਿਲੀ ਸੀ, ਦੋ ਬ੍ਰਦਰ ਸੀ, ਇੱਕ ਬ੍ਰਦਰ ਦੀ ਵਾਈਫ ਹੈ ਔਰ ਉਹ ਵੀ NRI ਹੈ ਔਰ ਸਾਰੇ ਬਾਹਰ ਹੀ ਉੱਥੇ ਰਹਿੰਦੇ ਨੇ ਔਰ ਬਾਹਰ ਦੇ ਇਹਨਾਂ ਕੋਲ ਪਾਸਪੋਰਟ ਨੇ। ਸੋ ਇਹਨਾਂ ਨੂੰ ਇਹਨਾਂ ਦੇ ਪੰਜਾਬੀ ਭੇਸ 'ਚ ਵੇਖ ਕੇ ਉਹਨਾਂ ਨੇ ਇਹਨਾਂ ਨੂੰ ਮਾੜਾ ਚੰਗਾ ਵੀ ਬੋਲੇ, ਕੁੱਟਮਾਰ ਵੀ ਕੀਤੀ ਬਹੁਤ ਜ਼ਿਆਦਾ, ਜਿਹਦੀ ਮੈਂ ਬਹੁਤ ਨਿੰਦਿਆ ਕਰਦਾ ਔਰ ਸਰਕਾਰ ਤੋਂ ਮੰਗ ਕਰਦਾ ਕਿ ਸਰਕਾਰ ਇਮੀਡੀਏਟ ਐਕਸ਼ਨ ਲਵੇ।
ਜੇ ਅਸੀਂ ਇਹ ਚੀਜ਼ ਆਪਣੇ ਪੰਜਾਬੀ ਕਮਿਊਨਿਟੀ ਨੂੰ ਦੱਸ ਸਕੀਏ, ਜੇ ਇਹਦਾ ਮੈਸੇਜ ਅਸੀਂ ਆਪਣੇ ਪੰਜਾਬੀ ਬੰਦਿਆਂ ਨੂੰ ਦੱਸ ਸਕੀਏ ਕਿ ਤੁਸੀਂ ਬਾਹਰ ਆਪਣੇ ਪੰਜਾਬ ਛੱਡ ਕੇ ਬਾਹਰ ਜਾਣ ਦੀ ਬਜਾਏ ਇੱਥੇ ਰਹਿ ਕੇ ਤੇ ਆਪਣੀ ਇਨਕਮ ਦਾ ਸੋਰਸ ਜਿਹੜਾ ਵਾ ਉਹ ਲੱਭੋ।
ਮੁੱਖ ਮੰਤਰੀ ਜਿਹੜੇ ਹਿਮਾਚਲ ਦੇ ਨੇ, ਉਹ ਵੀ ਇਮੀਡੀਏਟ ਐਕਸ਼ਨ ਲੈਣ ਔਰ ਪੰਜਾਬ ਦੇ ਮੁੱਖ ਮੰਤਰੀ ਵੀ ਇਮੀਡੀਏਟ ਗੱਲ ਕਰਨ, ਕਿਉਂਕਿ ਸਾਨੂੰ ਸੁਖਾਵੇਂ ਮਾਹੌਲ ਚਾਹੀਦੇ ਨੇ। ਸਾਨੂੰ ਜਦੋਂ ਵਰਗਾਂ ਦੀ ਰਾਜਨੀਤੀ ਧਰਮਾਂ ਦੀ ਕਰਾਂਗੇ, ਇਹ ਚੀਜ਼ਾਂ ਕਿਤੇ ਨਾ ਕਿਤੇ ਆ ਕੇ ਸਾਡੇ ਵਰਗੀਕਰਨ ਔਰ ਧਰਮਾਂ ਦੇ ਰਾਜਨੀਤੀ ਦੇ ਵਿੱਚ ਨੁਕਸਾਨ ਪੈਦਾ ਕਰਦੀਆਂ ਔਰ ਸਾਡੇ ਸਮਾਜ 'ਚ ਪਾੜ ਵੱਧਦਾ ਹੈ।
ਤੇ ਮੋਬਾਈਲ ਇੱਕ ਬਹੁਤ ਬਹੁਤ ਵਧੀਆ ਇੱਕ ਹਥਿਆਰ ਆ ਸਾਨੂੰ ਬਹੁਤ ਵਧੀਆ ਇਨਕਮ ਜਨਰੇਟ ਕਰ ਸਕਦੇ ਆ। ਅਸੀਂ ਸ਼ੇਅਰ ਮਾਰਕੀਟ ਦੇ ਵਿੱਚ ਬਹੁਤ ਵਧੀਆ ਪ੍ਰੋਫਿਟ ਲੈਂਦੇ ਹਾਂ।
ਇਹੋ ਹੀ ਅਸੀਂ ਚਿੰਤਾ ਅੱਗੇ ਕਰਦੇ ਸਾਂ ਔਰ ਇਹ ਚਿੰਤਾ ਨੂੰ ਵਰਗਾਂ ਦੀ ਰਾਜਨੀਤੀ ਦੇ ਵਿੱਚ ਬੜਾਵਾ ਮਿਲਦਾ ਹੈ।
ਉਸ ਤੋਂ ਇਲਾਵਾ ਨੈਟਵਰਕ ਮਾਰਕੀਟਿੰਗ ਕੰਪਨੀ ਆ, ਮੋਬਾਈਲ ਦਾ ਇੱਕ ਬਾਇਡੋਨਸ ਕੰਪਨੀ ਮਾਰਕੀਟਿੰਗ ਕਹਿੰਦੇ ਆ, ਜਿਹੜੀ ਕਿ ਇੰਟਰਨੈਸ਼ਨਲ ਕੰਮ ਕਰਦੀ ਹੈ ਤੇ ਬਹੁਤ ਵਧੀਆ।
ਸੋ ਜਿਹੜੀ ਘਟਨਾ ਉਹ ਵਾਪਰੀ ਕੰਗਣਾ ਨਾਲ ਵੀ, ਅਸੀਂ ਕਿਹਾ ਵੀ ਠੀਕ ਹੈ, ਇਹੋ ਜਿਹੀਆਂ ਘਟਨਾਵਾਂ ਤੇ ਬਹੁਤ ਸੀਐਮ ਨਾਲ ਵੀ ਵਾਪਰੀਆਂ ਨੇ, ਬੜੇ ਬੜੇ ਪੋਲੀਟੀਕਲ ਬੰਦੇ ਨਾਲ ਲੋਕ ਆਪਣਾ ਰੰਜ ਕੱਢਦੇ ਨੇ, ਪਰ ਉਹਨੂੰ ਤੁਸੀਂ ਕਿਸੇ ਵਰਗ ਨਾਲ ਜੋੜ ਦੇਣਾ, ਕਿਸੇ ਪੰਜਾਬੀਆਂ ਪ੍ਰਤੀ ਕੋਈ ਮਾੜੀ ਵਰਤਣਾ, ਉਹ ਫਿਰ ਕਿਤੇ ਨਾ ਕਿਤੇ ਕੁਛ ਪੱਖ ਇਹਦੇ ਪੱਖ 'ਚ ਵੀ ਹੋ ਗਏ ਔਰ ਕੁਛ ਲੋਕ ਇਹਨੂੰ ਸੈਲੀਬ੍ਰੇਟ ਕਰਨ ਲੱਗ ਗਏ, ਜਦ ਕਿ ਇਹੋ ਜਿਹੀਆਂ ਘਟਨਾਵਾਂ ਨੂੰ ਕਿਤੇ ਵੀ ਸੈਲੀਬ੍ਰੇਟ ਨਹੀਂ ਕਰਨਾ ਚਾਹੀਦਾ।
ਸਵਾਲ ਇਹ ਹੈ, ਗੱਲ ਕੀ ਹੋਈ ਜਦੋਂ ਤੁਸੀਂ ਆਪਣੇ ਪਰਿਵਾਰ ਦੇ ਨਾਲ ਡਲਹੌਜ਼ੀ ਪਹੁੰਚ ਗਏ? ਗੱਲ ਕੀ ਹੋਈ ਹੈ? ਜੇ ਕੋਈ ਗੱਲ ਕਰਨ ਆਪਣਾ ਗੱਲ ਇਹ ਹੋਈ ਹੈ ਕਿ ਮੇਰੇ ਬ੍ਰਦਰ ਨਾਲ ਇੱਕ ਉੱਥੇ ਦਾ ਕੋਈ ਪ੍ਰਧਾਨ ਕਹਿੰਦਾ ਸੀ ਉਹਨਾਂ ਪ੍ਰਧਾਨ ਆ, ਉਹਦੀ ਨਾਲ ਇੱਕ ਮਜ਼ਾਕ ਤੋਂ ਲੈ ਕੇ ਗੱਲ ਹੋਈ ਹੈ ਤੇ ਉਹਨੇ ਉਹਨੂੰ ਥੱਪੜ ਮਾਰਨ ਲਈ ਕਿਹਾ।
ਤੁਸੀਂ ਦੇਖੋ, ਜੇ ਕੋਈ ਝਗੜਾ ਹੋਵੇ, ਕੁਛ ਹੋਵੇ, ਉਹਦਾ ਬਹਿ ਕੇ ਨਿਬੇੜਾ ਹੁੰਦਾ ਹੈ। ਸੋ ਜਿਹੜੀ ਘਟਨਾ ਵਾਪਰ ਗਈ, ਉਹ ਹੁਣ ਉਹਦਾ ਰਿਐਕਸ਼ਨ ਉੱਥੇ ਹਿਮਾਚਲ 'ਚ ਵੇਖਣ ਨੂੰ ਮਿਲਿਆ। ਹੁਣ ਇੱਥੇ ਵੀ ਹਿਮਾਚਲੀ ਰਹਿੰਦੇ ਨੇ, ਉੱਥੇ ਵੀ ਪੰਜਾਬੀ ਰਹਿੰਦੇ ਨੇ, ਸਾਰੇ ਦੇਸ਼ ਫੈਲੇ ਆ। ਆਪਾਂ ਨੂੰ ਮੁੱਖ ਮੰਤਰੀ ਨੂੰ ਇਮੀਡੀਏਟਲੀ, ਮੇਰਾ ਮੰਗ ਆ ਪੰਜਾਬ ਦੇ ਮੁੱਖ ਮੰਤਰੀ ਤੋਂ, ਹਿਮਾਚਲ ਦੇ ਮੁੱਖ ਮੰਤਰੀ ਤੋਂ, ਮੀਟਿੰਗ ਕਰਕੇ ਦੋਵੇਂ ਸਖਤ ਐਕਸ਼ਨ ਲੈਣ ਔਰ ਉਸ ਤੋਂ ਬਾਅਦ ਲੋਕਾਂ ਨੂੰ ਇੱਕ ਸੰਬੋਧਨ ਕਰਨ ਕਿ ਇਹ ਭਾਰਤ ਸਾਡਾ ਸਾਰਿਆਂ ਦਾ ਸਾਂਝਾ ਆ ਔਰ ਅਸੀਂ ਲੋਕ ਕਨਸਟੀਟਿਊਸ਼ਨ ਮੁਤਾਬਕ ਸੈਕੂਲਰ ਸੋਚ ਨਾਲ ਚੱਲਦੇ ਹਾਂ, ਗਲਤ ਨੂੰ ਗਲਤ ਔਰ ਸਹੀ ਨੂੰ ਸਹੀ ਕਵਾਂਗੇ ਔਰ ਇਹ ਸਾਨੂੰ ਕਹਿਣਾ ਪਊਗਾ।
ਜਦੋਂ ਮੈਂ ਉਹਨੂੰ ਕਿਹਾ ਵੀ ਤੂੰ ਆਪਣੀ ਜਿਹੜਾ ਵਾ ਨਾ ਉਹ ਤਰੀਕਾ ਨਾਲ ਕਬਜ਼ ਨਾ ਦਿਓ ਕਰ, ਮੈਂ ਤੈਨੂੰ ਮਾਰੂੰਗਾ। ਤੇ ਉਹ ਬੰਦਾ ਸਾਨੂੰ ਅੱਗੋਂ ਹੋਰ ਅਟੈਕ ਕਰਨ ਲੱਗ ਪਿਆ, ਉੱਚੀ ਆਵਾਜ਼ 'ਚ ਬੋਲਣ ਲੱਗ ਪਿਆ ਤੇ ਉਹਨੇ 1 ਮਿੰਟ ਤੋਂ ਪਹਿਲਾਂ 100 ਬੰਦੇ ਨੂੰ ਫੋਨ ਕਰ ਦਿੱਤਾ। ਉਹਨੇ ਫੋਨ ਕੀਤਾ, 100 ਤੋਂ ਵੱਧ ਬੰਦਾ ਜਿਹੜਾ ਪਹਿਲਾਂ ਸਾਡੇ ਜਿੱਦਾਂ ਕੋਈ ਉਹਨਾਂ ਨੇ ਪਹਿਲਾਂ ਹੀ ਗੈਂਗ
ਦੇਖੋ, ਜਿਹੜੀ ਲੜਕੀ ਨੇ ਥੱਪੜ ਮਾਰਿਆ, ਉਹਨੂੰ ਜਦੋਂ ਮਾਰਿਆ, ਉਹਨੇ ਆਪਣੀ ਭਾਵਨਾ ਦੇ ਵਹਿ ਚ ਵਗ ਕੇ ਜਾਂ ਕੁਛ ਕਰਕੇ ਉਹਦੇ ਕੋਲ ਹੋ ਗਈ ਗਲਤੀ, ਪਰ ਉਹਦੇ ਇਵਜ ਦੇ ਵਿੱਚ ਜਦੋਂ ਆਪਾਂ ਸੈਲੀਬ੍ਰੇਟ ਕਰਨਾ ਸ਼ੁਰੂ ਕਰਤਾ ਔਰ ਉਹਦੇ ਚ ਇਵਜ ਰਿਐਕਸ਼ਨ ਉੱਥੇ ਵੀ ਵੇਖਣ ਨੂੰ ਮਿਲਿਆ। ਇਸੇ ਤੋਂ ਡਰਦੇ ਹਾਂ ਅਸੀਂ ਕਿ ਅਸੀਂ ਲੋਕਾਂ ਨੇ ਸਾਡੀਆਂ ਸਾਂਝਾਂ ਨੇ ਬਹੁਤ, ਅਸੀਂ ਕਹਿਣ ਨੂੰ ਪ੍ਰਦੇਸ਼ ਹੈ ਪਰ ਵੀ ਆਰ ਇੰਡੀਅਨ। ਸਾਨੂੰ ਇਹੋ ਜਿਹੀ ਚੀਜ਼ਾਂ ਨੂੰ ਮਤਲਬ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਆ ਸਮਾਜ ਨੂੰ ਅੱਗੇ ਲਿਜਾਣ ਲਈ ਕੰਮ ਕਰਨੇ ਚਾਹੀਦੇ ਆ। ਅੱਜ ਉੱਥੇ ਵੀ ਉਹਨਾਂ ਨੇ ਬਹੁਤ ਗਲਤ ਕੰਮ ਹੋਇਆ ਸਾਡੇ ਪੰਜਾਬੀ ਭਰਾ ਦੇ ਨਾਲ, ਬਹੁਤ ਗਲਤ ਰਿਐਕਸ਼ਨ ਹੋਇਆ ਔਰ ਮੈਂ ਤਾਂ ਕਹੂੰਗਾ ਕਿ ਇਹ ਨਹੀਂ ਹੋਣਾ ਚਾਹੀਦਾ। ਜਦੋਂ ਦੀ ਬੀਜੇਪੀ ਗੌਰਮੈਂਟ ਨੇ ਵਰਗਾਂ ਦੀ, ਧਰਮਾਂ ਦੀ ਰਾਜਨੀਤੀ ਸ਼ੁਰੂ ਕੀਤੀ ਹੈ, ਉਹਦੇ ਨਤੀਜੇ ਜਿਹੜੇ ਆ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਅੰਜਾਮ ਇਹਨਾਂ ਘਟਨਾਵਾਂ ਤੱਕ ਪਹੁੰਚ ਰਿਹਾ। ਅੱਜ ਮੈਂ ਦੋਵਾਂ ਮੁੱਖ ਮੰਤਰੀਆਂ ਨੂੰ ਬੇਨਤੀ ਕਰਦਾ, ਪੰਜਾਬ ਦੇ ਮੁੱਖ ਮੰਤਰੀ ਵੀ ਇਹਦਾ ਇਨੀਸ਼ੀਏਟਿਵ ਲੈਣ ਔਰ ਮੁੱਖ ਮੰਤਰੀ ਹਿਮਾਚਲ ਵੀ ਇਮੀਡੀਏਟਲੀ ਉਹਨਾਂ ਨੂੰ ਵੈਰੀਫਾਈ, ਆਇਡੈਂਟੀਫਾਈ ਕਰਕੇ ਉਹਨਾਂ ਤੇ ਪਰਚਾ ਦਰਜ ਕਰਨ।
ਇਹ ਕਵਲਜੀਤ ਸਿੰਘ ਨਾਮ ਦਾ ਲੜਕਾ ਹੈ। ਇਹ ਪਿਛਲੇ ਦਿਨੀ 12 ਤਰੀਕ ਨੂੰ ਡਲਹੌਜ਼ੀ ਖਜਾਰ ਵਿੱਚ ਗਿਆ ਸੀ, ਜਿੱਥੇ ਇਹਨਾਂ ਦਾ ਝਗੜਾ ਉੱਥੋਂ ਦੇ ਜਿਹੜੇ ਕਹਿੰਦੇ ਨੇ, ਇਹਨਾਂ ਦੇ ਕਹਿਣ ਦੇ ਅਕੋਰਡਿੰਗਲੀ ਪਾਰਕਿੰਗ ਦੇ ਵਿੱਚ ਜਿਹੜੇ ਉੱਥੇ ਬੰਦੇ ਸੀਗੇ ਉਹਨਾਂ ਦੇ ਨਾਲ ਝਗੜਾ ਹੋਇਆ ਤੇ ਇਹਦੇ ਨਾਲ ਕੁੱਟਮਾਰ ਹੋਈ ਆ। ਉਸ ਤੋਂ ਬਾਅਦ ਇਹ ਅੰਮ੍ਰਿਤਸਰ ਆ ਕੇ ਵਾਪਸ ਇੱਥੇ ਦਾਖਲ ਹੋਏ ਨੇ ਤੇ ਇਹਨਾਂ ਨੂੰ ਸਾਨੂੰ ਇਨਫੋਰਮ ਕੀਤਾ। ਜੋ ਆਪਾਂ ਇਹਨਾਂ ਨੂੰ ਪੁੱਛਿਆ, ਜੋ ਸਾਨੂੰ ਦੱਸਣਗੇ, ਜੋ ਬਿਆਨ ਦੇਣਗੇ, ਅਕੋਰਡਿੰਗਲੀ ਆਪਾਂ ਉਹਦਾ ਇਨਸੀਡੈਂਟ ਨਹੀਂ ਹੈਗਾ, ਇਹ ਹਿਮਾਚਲ ਦਾ ਇਨਸੀਡੈਂਟ ਹੈ, ਬਟ ਆਪਾਂ ਕੋਸ਼ਿਸ਼ ਕਰਾਂਗੇ ਸ਼ਾਇਦ ਇਹਨਾਂ ਕੋਲ ਮੋਬਾਈਲ ਦੇ ਵਿੱਚ ਕੋਈ ਫੁਟੇਜ ਹੋਏਗੀ। ਪਹਿਲਾਂ ਬਿਆਨ ਜੋ ਦੇਣਗੇ, ਉਹ ਅਕੋਰਡਿੰਗਲੀ ਉਹਨੂੰ ਕਾਰਵਾਈ ਕਰਾਂਗੇ। ਤੁਹਾਨੂੰ ਇਨਫੋਰਮ ਕੀਤਾ ਗਿਆ, ਆਪਾਂ ਦੇਖਾਂਗੇ ਕਿਹਨੂੰ ਕੌਣ ਜਾਂਦਾ ਉੱਥੇ ਜਾਂ ਕਿਵੇਂ ਕਰਕੇ ਆਪਾਂ ਜੋ ਵੀ ਪੋਸੀਬਿਲਿਟੀ ਹੋਏਗੀ ਆਪਾਂ ਜਾ ਕੇ ਉੱਥੇ ਰੇਡ
ਮੇਰਾ ਨਾਮ ਡਾਕਟਰ ਜਸਵਿੰਦਰ ਸਿੰਘ ਹੈ ਜੀ। ਮੈਂ as a hospital administrator Shrimati Parvati Devi hospital ਇੱਥੇ ਕੰਮ ਕਰਦਾ। ਇਹ ਪੇਸ਼ੈਂਟ ਕੱਲ ਤਕਰੀਬਨ ਸੱਟ ਦੀ ਹਾਲਾਤ ਦੇ ਵਿੱਚ ਆਇਆ ਹੈ ਕਿ ਜੋ ਕਿ ਜਦੋਂ ਸਾਡੇ ਕੋਲੇ ਆਇਆ ਤੇ ਉਦੋਂ ਇਹਦੇ ਸਿਰ ਦੇ ਵਿੱਚ 6 ਤੋਂ 7 ਤਕਰੀਬਨ ਟਾਂਕੇ ਲੱਗੇ ਹੋਏ ਨੇ ਤੇ ਖੱਬੀ ਬਾਂਹ ਦੇ ਉੱਤੇ ਫ੍ਰੈਕਚਰ ਹੈਗਾ। ਹੁਣ ਕੱਲ ਦੇ ਨਾਲੋਂ ਅਗਰ ਅੱਜ ਦੀ ਗੱਲ ਕੀਤੀ ਜਾਏ ਤੇ ਅੱਜ ਪੇਸ਼ੈਂਟ ਦੀ ਕੰਡੀਸ਼ਨ ਕਾਫੀ ਬੈਟਰ ਹੈ। ਪੇਸ਼ੈਂਟ ਆਪ ਬੋਲ ਵੀ ਸਕਦਾ ਹੈ, ਗੱਲਬਾਤ ਵੀ ਕਰ ਸਕਦਾ ਹੈ। ਹੁਣ ਅਗਰ ਦੇਖਿਆ ਜਾਏ ਤੇ ਉਹਦੀ ਹੈਲਥ ਵਾਈਜ਼ ਤੇ ਦਿਮਾਗੀ ਤੌਰ ਤੇ ਕੰਡੀਸ਼ਨ ਦੇ ਵਿੱਚ ਕਾਫੀ ਸੁਧਾਰ ਹੈ। ਦੇਖੋ, ਭਰਾ ਦੇ ਉੱਥੇ ਸੱਟ ਲੱਗੀ ਹੈ ਜਾਂ ਕੀ ਉੱਥੇ ਹੋਇਆ ਹੈ, ਦੇਖੋ ਅਸੀਂ ਜਿਹਨੂੰ ਐਡਮਿਟ ਕੀਤਾ ਮੈਂ ਉਹਦੇ ਬਾਰੇ ਤੇ ਦੱਸ ਸਕਦਾ, ਬਟ ਭਰਾ ਦੀ ਕੰਡੀਸ਼ਨ ਬਾਰੇ ਤੇ ਮੈਨੂੰ ਨਹੀਂ ਪਤਾ, ਬਟ ਉਹ ਸੁਣਨ ਚ ਆਇਆ ਕਿ ਸਟੇਬਲ। ਜਦੋਂ ਅਸੀਂ ਪੁਲਿਸ ਨੂੰ ਇੰਟੀਮੇਟ ਕੀਤਾ ਤਾਂ ਪੁਲਿਸ ਨੇ ਇਮੀਡੀਏਟਲੀ ਆ ਕੇ ਜੋ ਵੀ ਉਹਨਾਂ ਨੇ ਜੋ ਇੱਕ ਲੀਗਲ ਕਾਰਵਾਈ ਬਣਦੀ ਹੈ ਉਹ ਕੀਤੀ ਹੈ। ਹੁਣ ਮਰੀਜ਼ ਦੇ ਹਾਲਾਤ ਪਹਿਲਾਂ ਨਾਲੋਂ ਜਦੋਂ ਅਸੀਂ ਪੇਸ਼ੈਂਟ ਨੂੰ ਹਸਪੀਟਲ 'ਚ ਐਡਮਿਟ ਕੀਤਾ ਉਦੋਂ ਤੇ ਹੁਣ ਦੇ ਵਿੱਚ ਲੈ ਕੇ ਬਹੁਤ ਕਾਫੀ ਸੁਧਾਰ।